ਜਿਵੇਂ ਆਪਾਂ ਸਕੈਨਿੰਗ ਮਸ਼ੀਨ ਤੋਂ ਸਕੈਨ ਕਰਾਉਂਦੇ ਆ ਕਿ ਜੀ ਸਾਡੇ ਕਿਹੜੇ ਪਾਰਟ 'ਚ ਕਿਹੜਾ ਰੋਗ ਹੈ, ਪਤਾ ਲੱਗ ਜਾਂਦਾ ਨਾ।
ਹੂੰ ਹੂੰ ਬਿਲਕੁਲ।
ਇਸੇ ਤਰ੍ਹਾਂ ਕੁੰਡਲੀਆਂ ਦੇਖ ਕੇ ਵੀ ਅਸੀਂ ਦੱਸ ਸਕਦੇ ਹਾਂ ਬੰਦੇ ਨੂੰ ਕਿ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਅੱਛਾ ਹੋਣ ਵਾਲਾ, ਇਹ ਮਾੜਾ ਹੋਣ ਵਾਲਾ।
ਹੂੰ ਹੂੰ
ਕੋਈ ਉਹਦੇ 'ਚ ਜਾਦੂ ਦੀ ਛੜੀ ਨਹੀਂ ਹੁੰਦੀ kundali, ਕੁਝ ਵੀ ਨਹੀਂ ਹੁੰਦਾ।
ਹੂੰ ਜੀ।
ਤੁਹਾਨੂੰ ਦੱਸਿਆ ਜਾਂਦਾ ਤੁਸੀਂ ਕੀ ਗਲਤੀ ਕਰਦੇ ਹੋ ਜਿਹਦੇ ਕਰਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਦੁੱਖ ਆ ਰਹੇ ਆ, ਇਹ ਗਲਤੀ ਨਾ ਕਰੋ ਤਾਂ ਦੁੱਖ ਨਾ ਆਣਗੇ।
ਹੂੰ ਹੂੰ ਜੀ, ਪਰ ਬਹੁਤ ਸਾਰੇ ਲੋਕ ਜੀ, ਪਰ ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਨੂੰ ਇਹ ਕਹਿੰਦੇ ਨੇ ਵੀ ਜੋਤਿਸ਼ ਕੋਲ ਜਾਂਦੇ ਆ ਤੇ ਉਹ ਸਾਨੂੰ ਵਹਿਮਾਂ ਦੇ ਵਿੱਚ ਪਾ ਦਿੰਦੇ।
ਕਾਰਨ ਦੱਸਦੇ ਆ। ਵਹਿਮਾਂ 'ਚ ਨਹੀਂ ਪਾਉਂਦੇ, ਵਹਿਮਾਂ 'ਚੋਂ ਕੱਢਦੇ ਆ।
ਹੂੰ ਜੀ।
ਕਈ ਜਿਹੜੇ ਲੋਕ ਵਹਿਮਾਂ 'ਚ ਪਾਉਂਦੇ ਉਹ ਅਲੱਗ ਹੁੰਦੇ ਆ, ਮੈਂ ਉਹਨਾਂ ਵਹਿਮਾਂ 'ਚੋਂ ਕੱਢ ਰਹੀ ਹਾਂ।
ਹੂੰ
ਜ਼ਿਆਦਾਤਰ ਲੋਕੀ ਆ ਕੇ ਕੀ ਕਹਿਣਗੇ, ਮੇਰੇ ਤੇ ਜਾਦੂ ਟੋਣਾ ਕੀਤਾ ਹੋਇਆ, ਮੇਰੇ ਤੇ ਭੂਤ ਪ੍ਰੇਤ ਛੱਡੇ ਹੋਏ ਆ।
ਹੂੰ ਬਿਲਕੁਲ। ਜਾਦੂ ਟੂਣੇ। ਹੂੰ ਹੂੰ
ਮੈਂ ਫਿਰ ਉਹਨਾਂ ਨੂੰ ਕੀ ਕਹਿੰਦੀ ਆ, ਲੈ ਮੇਰੇ ਕੋਲ ਲਿਆਓ ਜਿਹੜਾ ਕਰਦਾ ਭੂਤ ਪ੍ਰੇਤ ਛੱਡਦਾ, ਉਹਨੂੰ ਕਹ ਮੇਰੇ ਤੇ ਛੱਡ ਲੈ, ਕਿਉਂਕਿ ਹੈ ਹੀ ਨਹੀਂ ਹੈ।
ਹੂੰ ਹੂੰ ਹੂੰ
ਇੰਨੇ ਸਾਲ ਦੇ ਅਸੀਂ ਹੋ ਗਏ, ਸਾਨੂੰ ਤਾਂ ਕਿਤੇ ਕੋਈ ਭੂਤ ਪ੍ਰੇਤ ਨਹੀਂ ਮਿਲਿਆ, ਕਿਤੇ ਕੋਈ ਜਾਦੂ ਟੋਣਾ ਵਰਕ ਕਰਦਾ ਨਹੀਂ ਮਿਲਿਆ ਮੈਨੂੰ।
ਜੀ। ਹੂੰ
ਅਗਰ ਇਦਾਂ ਦਾ ਜਾਦੂ ਟੋਣਾ ਕੰਮ ਕਰਦਾ ਹੋਏ ਤਾਂ ਲੋਕੀ ਜਾ ਕੇ ਪ੍ਰਾਈਮ ਮਿਨਿਸਟਰ ਦੀ ਸੀਟ ਤੇ ਬਹਿ ਜਾਣ ਆਪੇ।
ਹੂੰ ਵੱਡੀ ਗੱਲ ਹੈ ਬਿਲਕੁਲ।
ਠੀਕ ਨਹੀਂ ਹੈ? ਕੁਝ ਵੀ ਨਹੀਂ ਹੈ। ਜੋਤਸ਼ੀ ਜਿਹੜੇ ਜਾਦੂ ਟੋਣਾ ਕਰਾਉਣ ਵਾਲੇ ਆ ਜਾਂ ਕੋਈ ਤਾਂਤਰਿਕ ਬਣਦਾ ਹੈ, ਉਹ ਤਾਂਤਰਿਕ ਖੁਦ ਜਾ ਕੇ ਪ੍ਰਾਈਮ ਮਿਨਿਸਟਰ ਸੀਟ ਤੇ ਬਹਿ ਜੇ, ਕਿਉਂ ਨਹੀਂ ਬਹਿੰਦਾ?
ਹੂੰ ਹੂੰ ਹੂੰ
ਕਿਉਂਕਿ ਸਿਰਫ ਵਹਿਮ ਹੈ, ਵਹਿਮਾਂ 'ਚ ਪਾਇਆ ਜਾਂਦਾ ਲੋਕਾਂ ਨੂੰ।
ਹੂੰ
lalkitab ਜੋਤਿਸ਼ ਕਦੀ ਵੀ ਵਹਿਮਾਂ 'ਚ ਨਹੀਂ ਪਾਉਂਦਾ, ਕਦੀ ਵੀ ਨਹੀਂ।
ਹੂੰ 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 ਜੀ।
ਠੀਕ ਹੈ, ਉਹ ਹਮੇਸ਼ਾ ਇਹੀ ਕਹਿੰਦਾ ਕਿ ਤੁਸੀਂ ਮੰਨ ਲਓ 9 ਗ੍ਰਹਿ ਆ, 9 ਗ੍ਰਹਿਾਂ ਦੀ ਕਿੰਨੇ ਦੇਵੀ ਦੇਵਤਾ? 9।
ਹੂੰ ਹੂੰ ਹੂੰ
ਐਜ਼ ਲਾਈਕ you know Monday ਆ, ਸੋਮਵਾਰ ਦਾ ਦਿਨ ਆ, ਚੰਦਰਮਾ ਦਾ ਦਿਨ ਆ, ਚੰਦਰਮਾ ਦੇ ਦੇਵਤਾ ਕੌਣ ਹੈ? ਸ਼ਿਵ ਜੀ ਮਹਾਰਾਜ।
ਜੀ।
ਮੰਗਲਵਾਰ ਹੈ, ਮੰਗਲਵਾਰ ਦੇ ਦੇਵਤਾ ਕੌਣ ਹੈ?
ਹੂੰ
ਹਨੂਮਾਨ ਜੀ।
ਹੂੰ
ਬੁੱਧ ਹੈ, ਬੁੱਧ ਕੌਣ ਦੇਵਤਾ? ਦੇਵੀ ਮਾਤਾ ਵੈਸ਼ਨੋ ਦੇਵੀ, ਦੁਰਗਾ ਮਾਤਾ।
ਜੀ।
ਉਹਦੀ ਵੈਸ਼ਨੋ ਮਾਤਾ, ਦੁਰਗਾ ਮਾਤਾ, ਜਿੰਨੀ ਵੀ ਦੇਵੀਆਂ ਸਾਰੀ ਬੁੱਧ ਗ੍ਰਹਿ ਦੀ ਕੈਟੇਗਰੀ ਦੇ ਵਿੱਚ ਆਉਂਦੀ ਆ, ਉਹਨਾਂ ਦੀ ਦੇਵੀਆਂ ਮੰਨੀ ਜਾਂਦੀ ਉਹ।
ਹੂੰ ਜੀ। ਜੀ।
ਠੀਕ ਹੈ, ਪਹਿਲਾਂ ਗ੍ਰਹਿਾਂ ਦੇ ਦੇਵੀ ਦੇਵਤਾ, ਇਨਸਾਨ ਦੇ ਦੇਵੀ ਦੇਵਤਾ ਤਾਂ ਬਾਅਦ ਚ ਬਣਦੇ ਹੋ।
ਹੂੰ ਹੂੰ
ਫਿਰ ਬ੍ਰਹਸਪਤੀ ਆ, ਬ੍ਰਹਸਪਤੀਵਾਰ ਦੇ ਕੌਣ ਦੇਵਤਾ? ਵਿਸ਼ਨੂੰ ਭਗਵਾਨ।
ਜੀ।
ਸ਼ੁੱਕਰਵਾਰ ਹੈ, ਸ਼ੁੱਕਰ ਦੇ ਦੇਵਤਾ ਕੌਣ ਹੈ? ਲਕਸ਼ਮੀ ਜੀ।
ਹੂੰ ਹਾਂਜੀ।
ਦੇਵੀ ਕੌਣ ਹੈ ਉਹਨਾਂ ਦੀ? ਲਕਸ਼ਮੀ। ਸ਼ਨੀ ਗ੍ਰਹਿ, ਸ਼ਨੀ ਗ੍ਰਹਿ ਦੇ ਭੈਰੋਂ ਜੀ, ਹੈ ਨਾ।
ਹੂੰ
ਰਾਹੂ ਗ੍ਰਹਿ ਦੇ ਸਰਸਵਤੀ ਮਾਤਾ, ਕੇਤੂ ਗ੍ਰਹਿ ਦੇ ਗਣੇਸ਼ ਜੀ।
ਹੂੰ ਹੂੰ
ਹਰੇਕ ਗ੍ਰਹਿ ਦੇ ਵੀ ਦੇਵੀ ਦੇਵਤਾ, ਲੇਕਿਨ ਲੋਕਾਂ ਨੂੰ ਸਮਝ ਹੀ ਨਹੀਂ ਉਸ ਚੀਜ਼ ਦੀ, ਹੋਰ ਹੀ ਚੱਕਰਾਂ 'ਚ ਪੈ ਜਾਂਦੇ ਆ ਲੋਕ, ਕਿਉਂਕਿ ਉਹਨਾਂ ਨੂੰ ਸਹੀ ਐਜੂਕੇਸ਼ਨ ਨਹੀਂ ਉਸ ਚੀਜ਼ ਦੀ।
ਜੀ। ਹੂੰ ਹੂੰ
ਅਗਰ ਤੁਹਾਨੂੰ ਇਹ ਦੱਸਿਆ ਜਾਏ ਵੀ ਕਿਹੜਾ ਗ੍ਰਹਿ ਕਿਹੜੇ ਕੰਮ ਕਰਕੇ ਨਾਰਾਜ਼ ਹੁੰਦਾ, ਉਹ ਗ੍ਰਹਿ ਨਾ ਕਰੋ।
ਹੂੰ ਹੂੰ
ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਸ਼ਨੀ ਗ੍ਰਹਿ ਕਰਕੇ ਦੁਨੀਆ ਡਰਦੀ ਹੈ।
ਬਹੁਤ।
ਸ਼ਨੀ ਗ੍ਰਹਿ ਖਰਾਬ ਕਿਤੋਂ ਹੁੰਦਾ? ਸ਼ਰਾਬ ਤੋਂ। ਹੁਣ ਸ਼ਰਾਬ ਦੀ ਤਰਫ ਤਾਂ ਕਿਸੇ ਦਾ ਧਿਆਨ ਨਹੀਂ ਹੈ।
ਹੂੰ ਹੂੰ
ਮੈਕਸੀਮਮ ਲੋਕ ਜਿਹੜੇ ਪੰਡਤਾਂ ਕੋਲ ਜਾਂਦੇ ਆ, ਮੈਕਸੀਮਮ ਲੋਕ ਜੋਤਸ਼ੀਆਂ ਕੋਲ ਜਾਂਦੇ ਆ, ਪਰ ਕੀ ਸ਼ਰਾਬ ਪੀਣੇ ਦੇ ਬਾਰੇ ਕਹਿੰਦਾ ਕੋਈ ਕਿ ਤੁਸੀਂ ਨਾ ਪੀਓ?
ਹੂੰ
ਕੋਈ ਵੀ ਨਹੀਂ ਕਹੇਗਾ, ਸੁਣਿਆ ਨਹੀਂ, ਕੋਈ ਕਹਿੰਦਾ ਵੀ ਨਹੀਂ ਹੈ, ਹੈ ਨਾ।
ਮੈਂ ਤਾਂ ਨਹੀਂ ਸੁਣਿਆ। ਬਿਲਕੁਲ।
ਸਾਡੇ ਕੋਲ ਕੋਈ ਆਂਦਾ ਨਾ, ਉਪਾਅ ਕਰ ਲਓ, ਨਗ ਪਾ ਲਓ, ਹੈ ਨਾ, ਅੰਗੂਠੀਆਂ ਪਾ ਲਓ, ਮਾਲਾਵਾਂ ਪਾ ਲਓ, ਹਰ time ਮੰਤਰ ਜਾਪ ਕਰ ਲਓ, ਲੇਕਿਨ ਇੰਨੇ ਪੈਸੇ ਦੇ ਦਿਓ, ਹਾਂ ਇਹ ਤੁਹਾਡੀ ਪੂਜਾ ਕਰਾ ਦਾਂਗੇ, ਹੈ ਨਾ।
ਉਪਾਅ ਦੱਸ ਦੇਣਗੇ ਵੀ ਆਹ ਕਰੋ, ਇੰਨੇ ਪੈਸੇ ਦੇ ਦਿਓ। ਹੂੰ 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 ਜਾਂ ਇੰਨੇ ਪੈਸੇ ਦੇ ਦਿਓ ਤੇ ਆਹ ਪੂਜਾ ਹੋ ਜਾਏਗੀ। ਹਾਂਜੀ ਹਾਂਜੀ।
ਆਪ ਨੂੰ ਚਾਹੇ ਬੰਦੇ ਨੂੰ ਕਿੰਨੇ ਰੋਗ ਹੋਣ, ਕਿੰਨੀ ਤਕਲੀਫਾਂ ਹੋਣ, ਇਹ ਰੋਂਗ ਹੈ।
ਹੂੰ ਹੂੰ
You know ਖਾਣੀ ਤਾਂ 2 ਰੋਟੀਆਂ ਸਵੇਰੇ, 2 ਸ਼ਾਮ ਨੂੰ ਹੀ, ਕਰਨਾ ਕੀ ਹੈ?
ਹੂੰ
ਕਿਉਂ ਪਾਪ ਦੇ ਭਾਗੀਦਾਰ ਬਣਨਾ ਬੰਦੇ ਨੇ?
ਬਿਲਕੁਲ।
ਘੱਟੋ ਘੱਟ ਅਗਰ ਤੁਸੀਂ ਕਿਸੇ ਤੋਂ ਪੈਸੇ ਲੈਂਦੇ ਹੋ, ਕੁਛ ਤਾਂ ਫਰਕ ਪੈਣਾ ਚਾਹੀਦਾ ਉਹਨੂੰ, ਕੁਛ ਤਾਂ ਆਰਾਮ ਆਉਣਾ ਚਾਹੀਦਾ। ਇਹ ਨਹੀਂ ਕਿ ਵੱਡੀ ਵੱਡੀ ਗੱਲਾਂ ਕਰਕੇ ਡਰਾ ਦਿਓ ਉਹਨਾਂ ਨੂੰ, ਤੁਸੀਂ ਤਾਂ ਜੀ ਆਹ ਰਾਤ ਨੂੰ ਟੋਣੇ ਤੇ ਟੱਲਾਂਗੇ, ਹੈ ਨਾ, ਤੁਹਾਡੇ ਤੇ ਤਾਂ ਜਾਦੂ ਟੋਣਾ ਕੀਤਾ ਹੋਇਆ, ਤੁਹਾਡੇ ਤੇ ਛਿੱਟੇ ਪੈ ਗਏ ਖੂਨ ਦੇ, ਬਲਾ ਬਲਾ, ਜੋ ਸੋ ਮੈਨੀ ਥਿੰਗਸ ਲੋਕੀ ਕਰਦੇ ਆ, ਬਟ that's wrong.